जब मेरे को ये सूचना मिली कि अपना गेट तोड़ा फोड़ा गया है तो मैं उस टाइम भागकर अपने घर आया घट तो कर घट बारह से पंद्रह आदमी आया और मेरा गेट तोड़ फोड़ करके जो नहीं टूटा आज तो फिर इतने बंदा कोई आया खड़का सुन करके इस साइड से क्या तो हमारा भाईचारा का रिश्ता था जी वो बंदा आके यहाँ पर पूछा पर इस बंदे को गोली मेरी है एक उधर से रास्ते से बंदा आ रहा था फ्रूट का दुकान है उसके वो आ रहा था अपने बच्चों को घर छोड़ने जा रहा था उसको भी यहीं पर डांगा मार करके उसको भी बेहोश कर दिए थे हम इंसाफ मांग करते हैं जो सबको इंसाफ दिया जाए जो गलत कि काम किया है गोली चलाया है उसको पकड़ा जाए ਸਭਾ ਦੇ ਇਸ ਕੰਪਲੈਕਸ ਸਾਹਿਬ ਇਸ ਮੋਡਰਨ ਲਾਇਬ੍ਰੇਰੀ ਅੱਜ ਜਿਹੜਾ ਪਿਛਲੇ ਨੰਗੀ 5 ਤਰੀਕ ਦੀ ਰਾਤ ਨੂੰ ਇੱਥੇ ਸ਼ਹਿਰ ਦੇ ਵਿੱਚ ਕੁਝ 12 ਮੁੰਡਿਆਂ ਨੇ ਆ ਕੇ ਪਿੰਡਾਂ ਦੇ ਵਿੱਚੋਂ ਇਕੱਠੇ ਹੋ ਕੇ ਤੇ ਇੱਥੇ ਹੁਲਡਬਾਜੀ ਕੀਤੀ ਸੀ ਉਹਦੇ ਵਿੱਚ ਜਿਹੜਾ ਇੱਕ ਸ਼ਿਵਚਰਨ ਗੋਪਾਲ ਇਥੋਂ ਮੰਡੀ ਦਾ ਉਹਦੇ ਸੱਟ ਪੇਮਾਰੀ ਤੇ ਨਾਲ ਹੀ ਉਹਨਾਂ ਦੇ ਇੱਕ ਬਿਰਜ ਲਾਲ ਸੀ ਉਹਦੇ ਜਿਹੜਾ ਇੱਕ ਉਹਨਾਂ ਨੇ ਫੈਰ ਮਾਰਿਆ ਉਹ ਇੰਜਰ ਹੋਏ ਜ਼ਖਮੀ ਉਹਨਾਂ ਨੇ ਬਿਆਨ ਲਿਖ ਕੇ ਸ਼ਿਵਚਰਨ ਦਾ ਸੀ ਜਿਹੜਾ ਪਰਚਾ ਦਰਜ ਕੀਤਾ ਸੀ ਉਸ ਉਹਨਾਂ ਦੇ ਵਿੱਚ ਕੁੱਲ ਕਰੀਬ 11 ਬੰਦੇ ਜਿਹੜੇ ਨੇ ਉਹ ਨਾਮਜ਼ਦ ਹੋਏ ਸੀ ਤੇ ਜਿਨ੍ਹਾਂ ਦੇ ਵਿੱਚੋਂ ਅਸੀਂ 5 ਵਿਅਕਤੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਤੇ ਉਹਨਾਂ ਦੇ ਕੋਲੋਂ ਇੱਕ 315 ਮੋਰ ਦਾ ਦੇਸੀ ਪਿਸਤੌਲ ਇੱਕ ਜਿੰਦਾਕਾਰਤੂਸ ਇੱਕ ਖੋਲ ਕਾਰਤੂਸ ਇਹਨਾਂ ਕੋਲ ਕਾਪੇ ਕਿਰਪਾਨਾਂ ਤੇ ਇਹਨਾਂ ਜਿਹੜੇ ਮਾਰੂ ਹਥਿਆਰ ਸੀ ਉਹ ਬਰਾਮਦ ਕਰਾਏ ਤੇ ਇਹਨਾਂ ਦੇ ਸਾਥੀ ਜਿਹੜੇ ਹੋਰ ਅਜੇ 6 ਇਰੇ ਸਾਡੇ ਕੋਲੇ ਨਾਮਜ਼ਦ ਹੋਏ ਆ ਉਹ ਗ੍ਰਿਫਤਾਰ ਕਰਨ ਵਾਲੇ ਰਹਿੰਦੇ ਆ ਤੇ ਬੜੀ ਛੇਤੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਉਹਨਾਂ ਦੇ ਕੋਲੋਂ ਜਿਹੜੇ ਬਾਕੀ ਹਥਿਆਰ ਨੇ ਉਹ ਸਾਰੇ ਬਰਾਮਦ ਕਰਾਏ ਜਾਣਗੇ ਇਹ ਜਿਹੜੀ ਇਸ ਤਰ੍ਹਾਂ ਦੀ ਹੁੱਲੜਬਾਜੀ ਇਹਨਾਂ ਨੇ ਕੀਤੀ ਸੀ ਉਹਦੇ ਨਾਲ ਇਹਨੂੰ ਫੜਨ ਦਾ ਨਾਲ ਸਾਨੂੰ ਕਾਫੀ ਇੱਥੇ ਮੰਡੀ ਦੇ ਵਿੱਚ ਰਾਤ ਹੈਗੀ ਆ ਕਿਉਂਕਿ ਆਮ ਲੋਕ ਇਸ ਗੱਲ ਨੂੰ ਪਸੰਦ ਨਹੀਂ ਕਰਦੇ ਅੱਛੇ ਸ਼ਹਿਰੀ ਜਿਹੜੇ ਸ਼ਾਂਤੀ ਚਾਹੁੰਦੇ ਆ ਇਹ ਇਹਨਾਂ ਨੇ ਉਹਨਾਂ ਆਕੇ ਹੁੱਲੜਬਾਜੀ ਕਰਕੇ ਤੇ ਇਹ ਇਹ ਹਾਸਾ ਜਿਹੜਾ ਇਹਨੂੰ ਇਨਜਾਮ ਦਿੱਤਾ ਸੀ ਅਸਲ ਲੜਾਈ ਕਿਹਦੀ ਗੱਲ ਤੋਂ ਹੋਈ ਸੀ ਤੇ ਹੋਰ ਕਿੰਨੇ ਜਿਹੜੇ ਬੰਦੇ ਇੰਜਰਡ ਹੋਏ ਸੀ ਉਹਦੇ ਵਿੱਚ ਬੰਦੇ ਇੰਜਰਡ ਹੋਏ ਸੀ ਸ਼ਿਵਚਰਨ ਦੇ ਵੀ ਸੱਟ ਲੱਗੀ ਗੋਪਾਲ ਜਿਹੜਾ ਇਹ ਹੈਗਾ ਬਿਰਜਲਾਲ ਇਹਦੇ ਫਾਇਰ ਲੱਗਿਆ ਇਸ ਤੋਂ ਇਲਾਵਾ ਹੋਰ ਵੀ ਬੰਦੇ ਇੰਜਰਡ ਸੀ ਉਹਨਾਂ ਨੇ ਵੱਖਰੀਆਂ ਕਰਮੀਆਂ ਹੋਈਆਂ ਬਟ ਜਿਹੜੀ ਝਗੜਾ ਹੋਇਆ ਉਹ ਮਾਮੂਲੀ ਗੱਲ ਨੂੰ ਲੈ ਕੇ ਮੋਟਰਸਾਈਕਲ ਦਾ ਟਾਇਰ ਜਿਹੜਾ ਸੀ ਉਹਨਾਂ ਦੇ ਪੈਰ ਤੇ ਚੜ ਗਿਆ ਉੱਥੋਂ ਇਹਨਾਂ ਦੀ ਕਸਮਕਸ ਹੋ ਕੇ ਤੇ ਆਪ ਜੀ ਖੈ ਬਾਈ ਜਿਨਾਂ ਨੇ ਬੰਦੇ ਇਕੱਠੇ ਕਰਕੇ ਬਹੁਤ ਸੱਟਾਂ ਮਰੋਈਆਂ ਸਰ ਅਮਦਾਰ ਕੌੜਸੀ ਦੇ ਵਿਰੁੱਧ ਨਾਂ ਗੱਲਬਾਤ ਕੀਤੀ ਉਹਨਾਂ ਨੇ ਕਹਿੰਦੇ ਕਿ ਇੱਕ ਹਫ਼ਤੇ ਤੋਂ ਜ਼ਿਆਦਾ ਸਮਾਂ ਹੋ ਗਿਆ ਪਰ ਸੈਸ਼ਨ ਇਹਦਾ ਕੋਈ ਨੰਬਰ ਤੇ ਬਿਆਨ ਲੈ ਨਹੀਂ ਆਇਆ ਨਹੀਂ ਬਿਆਨ ਲਿਖ ਕੇ ਕਾਰਵਾਈਆਂ ਕੀਤੀਆਂ ਤਾਂ ਹੀ ਤੇ ਬੰਦੇ ਅਰੈਸਟ ਕੀਤੇ ਇਹ ਕੋਈ ਕਾਰਵਾਈ ਹੋਈ ਹੈ ਤਾਂ ਤਾਂ ਹੀ ਗ੍ਰਿਫਤਾਰੀਆਂ ਹੋਈਆਂ ਤਾਂ ਹੀ ਬੰਦਿਆਂ ਦਾ ਪਤਾ ਲੱਗਾ ਉਹਨਾਂ ਤਾਂ ਸਾਨੂੰ ਬੰਦੇ ਪਤਾ ਲੱਗੇ ਨੇ ਉਹਨਾਂ ਨੇ ਸਾਨੂੰ ਬੰਦੇ ਨਾਮਜ਼ਦ ਕਰਾਏ ਨੇ ਅਸਲ ਹੁਣ ਪਹਿਲਾਂ ਵੀ ਪਰਚੇ ਦਰਜ ਜਿਹੜੇ ਫੜੇਗੇ ਦੋਸ਼ੀ ਉਹ ਰਿਕਾਰਡ ਦੇਖਦੇ ਆ ਕਿੰਿਆਂ ਦੇ ਖਲਾਫ ਮੁਕੱਦਮੇ ਦਰਜ ਹੋਣਗੇ ਵੀ ਪਰ ਜੇ ਉਹ ਜਰਾ ਰਿਕਾਰਡ ਥਾਣੇ ਦੇ ਤੋਂ ਪਤਾ ਲੱਗ ਜਾਊਗਾ ਤਕਰੀਰਦਾਨ ਯਾਨੀ ਕਿ ਇਹ ਕਿਹਦੇ ਖਿਲਾਫ ਕਿੰਨੇ ਕਿੰਨੇ ਮਕਦਮੇ ਦਰਜ ਨੇ ਪੁਲਿਸ ਵੱਜੋਂ ਕਿੰਨੇ ਟੋਟਲ ਮੈਂਬਰ ਸੀ ਅਤੇ ਕਿੰਨੇ ਅਰੈਸਟ ਕੀਤੇ ਗਿਆ ਸਰ ਉਹ ਤੁਹਾਨੂੰ ਦੱਸਤਾ ਵੀ 11 ਟੋਟਲ ਬੰਦੇ ਸੀਗੇ ਤੇ 5 ਨੇ ਅਰੈਸਟ ਕਰ ਲਏ